ਨਾਲੇ ਦਾ ਉਹਦਾ ਭੈਣ ਚੋ ਮੁਸਤਾਕ ਹੀ ਆ ਉਹਦਾ ਨਾਂ, ਹਾਜੀ ਆ ਯਾਰ ਉਹ ਜਗਰਾਮ ਵਾਲਾ,
ਘੈਂਟ ਜੀ ਕੱਢ ਲਓ ਕੋਈ ਵਧੀਆ ਜੀ।
ਅੱਛਾ।
ਉਹ ਕੀ ਸੀ ਉਹਦਾ ਨਾਂ?
ਆਹ ਦੇਖ ਓਏ ਜਿਹੜੀ ਆ ਖੜੀ ਆ, ਆਹ ਜਿਹੜੀ ਆ ਵਿੱਚ ਬੜੀ ਆ।
ਨੌ ਤਾਂ ਯਾਰ ਮੈਨੂੰ ਵੀ ਨਹੀਂ ਪਤਾ। ਮੇਰੀ ਗੱਲ ਸੁਣੋ, ਨੌ ਤਾਂ ਉਹਨੇ ਲੈਣਾ ਸੀ।
ਹਾਂ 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 ਹਾਂ
ਹੂੰ, ਨਾਂ ਤਾਂ ਲੈ ਲਿਆ ਤੀ ਉਹਨੇ, ਮੁਸਤਾਕ ਖਾਨ ਕੀ ਇੱਕ ਜਾਂ ਜਾਂ ਨਾਂ।
ਆਏ ਜੀ
ਇਹ ਲੈ ਕੇ ਚੱਲ, ਇਹਦਾ ਕਰ।
ਉਹ ਇੱਕ ਸਾਡੇ ਲਈ ਵੀਡੀਓ ਥੋ ਥੋ ਓਨੀ ਕੀ ਰਹਿੰਦੀ ਸੀ ਬਣਾਉਣ ਵਾਲੀ।
ਇਹ ਠੀਕ ਆ,
ਉਹ ਭੈਣੀ ਨਾਲ ਲੈਂਦੀ ਆਪਣਾ।
ਹੂੰ
ਉਹ ਮੈਨੂੰ ਕਹਿੰਦਾ ਆ ਜਾ, ਆਪਾਂ- ਤੂੰ ਤਾਂ ਉਧਰ ਫਿਰਦਾ ਸੀ।
ਹੂੰ
ਮੈਨੂੰ ਕਹਿੰਦਾ ਆਪਾਂ ਮੱਟ
ਜਾਇਜ਼ ਰੁਪਏ ਮੰਗੀ ਯਾਰ।
ਸਾਢੇ ਛੇ ਹਜ਼ਾਰ ਰੁਪਏ
ਕਰੀ ਰੱਖਣੀ ਆਪਾਂ ਨੇ।
ਲੈ ਐ ਐ ਟੱਪ ਟਾਪ ਲਵਾ ਦਿੰਦੇ ਨੇ ਯਾਰ ਇਹ ਹੈ
ਹਜੇ ਤਾਂ ਇਹਨਾਂ ਦੀ ਗੱਲਾਂ ਚ ਹੋਰ ਹੀ ਨੇ।
ਟਾਪ ਲਵਾ ਟਾਪ।
ਹਿਸਾਬ ਜਿਹੇ ਨਾਲ ਦੇ ਦੇ ਯਾਰ, ਕਰਕੇ ਫਿਰਦੇ ਫਿਰਦੇ ਵਿਚਾਰੇ।
ਇਹਨਾਂ ਨੇ ਦੱਸਣਾ ਹੁਣ, ਮੈਂ ਤਾਂ ਦੱਸ।
ਯਾਰ ਇਹ ਆਪਦੇ ਇੱਕ ਨੇ ਲੈ ਲਈ, ਇੱਕ ਹੋਰ ਲੈ ਕੇ ਯਾਰ ਇਹ ਜਾਣਗੇ, ਮੈਂ ਵੀ ਆਪਦਾ ਜਾ ਕੇ ਮੈਂ ਹੁਣ ਜਗਾਉਂਗਾ। ਸਕੂਟਰੀ ਚੱਕਦੇ ਆਪਦੀ, ਜੇ ਨਿਕਲਿਆ ਡਰਾ ਜਾਂ ਫਿਰ ਤਾਂ ਠੀਕ ਆ, ਨਹੀਂ ਚੱਕ
ਫਿਰ ਸਾਈਕਲ ਸਕੂਟਰੀ ਖੜਾ ਜੀ, ਸਾਈਕਲ ਲੈ ਜੀ ਕਿਉਂ ਸਕੂਟਰੀ ਅਸੀਂ
ਅਗਲਾ ਆਪਣਾ ਪੀਸ ਖੜਾ ਦੂ ਇਹ।
ਸਾਈਕਲ ਦਾ ਉਰੇ ਘਰ
ਲਿਆਵਾਂਗੇ ਉੱਥੇ ਮੁੱਲਾਪੁਰ ਤੇਰੀ ਉੱਪਰ ਦੀ ਲਾ।
ਆਹ ਸਾਈਕਲ ਲਿਜਾਣ ਨੂੰ ਫਿਰਦਾ ਇਹ,
ਅੱਛਾ ਆਪਣਾ ਮੁੰਡਾ ਵਿਆਹ ਹੋਇਆ ਹੈ ਨਾ, ਕੁੜਮੀ ਨੂੰ ਹੈ ਖੜਾ ਕਿਉਂ ਕੁੜਮੀ ਹੋਵੇ?
ਸਾਈਕਲ ਖੜਾ ਕੇ ਮੈਂ ਸਕੂਟਰੀ
ਆ ਕੋਣ ਬੜੀ ਲਵੇ
ਸਾਈਕਲ ਰੀਬਲ ਪਾ ਕੇ ਤੋਰ ਦਾਂਗੇ ਫਿਰ ਤੈਨੂੰ।
ਦੱਸ ਫਿਰ।
ਮੈਂ ਤਾਂ ਦੱਸ ਤੁਸੀਂ
ਕਹੋ ਜੀ, ਕਿੰਨਾ ਗੱਲ ਆ?
ਉਹ ਨਿਸ਼ਾਨੀ ਹੈਗੀ ਆ ਤੈਨੂੰ, ਫੇਰ ਭੱਜ ਜਾਣੀ ਉਹ ਤਾਂ।
ਹੈਗੀ ਆ ਨਿਸ਼ਾਨੀ ਉਹ।
ਫੜ ਲਾਂਗੇ ਪੱਠ
ਕਰ ਲਾ ਦੇਖ ਕੇ ਜੇ ਆਪਾਂ ਸੌਦੇਬਾਜ਼ੀ ਜੀ ਨਾ ਕਰੋ ਯਾਰ, ਇਹਦਾ ਆਪਾਂ ਕਿਹੜਾ ਵਪਾਰੀ ਆ।
ਬਸ ਫਿਰ ਤੁਸੀਂ ਦੱਸ ਦਿਓ ਯਾਰ।
ਚੱਲ ਯਾਰ
ਹੂੰ, ਲੈ ਹੱਥ ਹੋ ਗਈ ਯਾਰ।
ਹੈਂ।
ਇੰਨਾ ਨਾ ਮਰਵਾ ਬੌਣੀ ਵੀ ਨਹੀਂ ਕਰੀ, ਇੰਨੇ ਨਗ ਲੈ ਕੇ ਆਇਆ, ਤੇਰੀ ਕਸਮ ਉੱਪਰ ਖੜੇ ਆ।
ਨਾਲੇ ਬੋਣੀ ਕਰ ਲਾ।
ਆਧਾਰ ਮੰਗਦੇ ਸੀ ਬਾਰਾਂ ਪੱਟਾਂ ਸਾਢੇ ਪੰਜ ਪੰਜ ਹਜ਼ਾਰ, ਮੈਂ ਕਿਹਾ ਦੇਣੀ ਨਹੀਂ, ਘੱਟ ਵੇਚ ਲਾਂਗੇ,
ਸਿਆਣੇ ਦੀ ਕਹਾਵਤ ਨੌ ਨਗਦ ਤੇਰਾਂ ਧਾਰ।
ਵੇਚਣੀ ਨਹੀਂ, ਮੋੜ ਕੇ ਲੈ।
ਕੀ ਕਹਤਾ ਤੈਂ ਹੁਣ ਇਹਨੂੰ?
ਆਹ ਸੀਗੀ, ਆਹ ਸੀਗੀ ਜਿਹੜੀ ਤੁਸੀਂ ਉਹ ਖੜਾ ਵਿਚਾਰਾ ਉਂਗਲਾਂ ਮਾਰੀ ਜਾਂਦਾ, ਕਦੇ ਪਿੱਛੇ ਕਰਦਾ ਕਦੇ ਅੱਗੇ ਕਰਦਾ ਵੀਡੀਓ।
ਕੋਈ ਉਹ ਬਣਾਈ ਜਾਂਦੇ, ਇਹਦਾ ਬਣ ਬਣੀ ਜਾਂਦੀ ਹੈ।
ਆਹ ਬਣੀ ਜਾਂਦੀ ਆ ਆਪਣੀ ਤਾਂ।
ਕਹਿੰਦੇ ਤੇਰੇ ਨਾਲ ਵੀਡੀਓ ਨਹੀਂ ਬਣਾਉਂਦਾ ਸ਼ਰੀਕ, ਡਰਦਾ ਮੇਰੇ ਕਹਿੰਦੀ, ਮੈਂ ਡਰਦਾ।
ਕੌਣ ਕੌਣ?
ਡੱਬੀ ਦਾ ਵੀਰੇ ਲੈਣ ਦੇਣ ਪਝੱਤਰ ਸੌ ਰੁਪਇਆ, ਉਹ ਪਝੱਤਰ।
ਨਾ ਉਹ ਚਾਰ ਹਜ਼ਾਰ ਦੀ ਯਾਰ। ਉਹ ਯਾਰ ਇੱਕ ਨਾ ਲੈ ਦੀ ਨਹੀਂ ਯਾਰ।
ਮੈਂ ਤਾਂ ਆਪ ਇੱਕੋ ਹੀ ਵੇਚਣੀ ਅੱਜ, ਹੋਰ ਵੇਚਣੀ ਨਹੀਂ,
ਉਹ ਜੋੜਾ ਹੋ ਜੂ।
ਹੈਂ,
ਇੱਕੋ ਹੀ ਵੇਚਣੀ ਅੱਜ।
ਇਹਦਾ ਵੇਚ ਨੇ ਬੱਠਾ ਖਾਸੀਆਂ ਵੇਚ ਲਈਆਂ, ਖਾਸੀਆਂ ਵੇਚ ਲਈਆਂ।
ਨਾ ਵੇਚੀ ਨਹੀਂ, ਇੱਕੋ ਹੀ ਵੇਚੂ ਅੱਜ। ਖਾਲੀ ਨਹੀਂ ਯਾਰ, ਕਿੱਥੇ ਵੇਚਦਾ, ਬਟਨ ਵੀ ਟੁੱਟ ਗਏ।
ਬੜਾ ਪੈਸਾ ਲੋੜਦੇ ਨੇ ਯਾਰ। ਦਸ ਵਜੇ ਯਾਰ ਜੋ ਜਾਣਾ ਯਾਰ।
ਦੱਸਿਆ ਮੈਂ ਤਾਂ
ਕੀ ਦੱਸਿਆ ਯਾਰ? ਇਹ ਇੱਕ ਗੱਲ ਦੱਸੀ ਤੂੰ ਘੜੋਂ ਨਾ ਯਾਰ।
ਛੇ ਦੀ ਦੇ ਦੂੰ, ਛੇ ਦੀ।
ਨਾ ਮਹਿੰਗੀ ਆ।
ਨਹੀਂ ਮੇਰਾ ਇਹ ਤਾਂ ਨਾ ਸੱਤ ਦੀ ਲੈ ਜਾ ਯਾਰ, ਸੱਤ ਦੀ ਲੈ।
ਓਏ ਆਇਓ
ਓਏ ਆਜੋ ਦਬਾ ਦਿੰਦੇ ਆ, ਪਹਿਲਾਂ ਸੌਦੇ ਕਰਾ ਦਿੰਦੇ ਆ, ਇਸ ਤਾਂ ਬਾਅਦ ਚ ਕਰ ਲਾਂਗੇ।
ਆ ਆ- ਓਏ ਆਇਓ। ਐ ਜੋਲੀ ਚ ਵੜ ਜਿੱਧਰ ਦੀ ਵੜ।
ਇੱਧਰ ਦੀ ਆ ਜਾਓ,
ਉਹ ਖੜ ਜਾ, ਅਗਲੇ ਨਾ ਕਹੂੰਗੇ।
ਆਏ ਆ।
ਉਰੋਂ ਦੀ ਆਜੋ।
ਓਏ ਇੱਧਰ ਆਏ ਨੀ।
ਆਜੋ।
ਓਏ ਆ ਪਹਿਲਾਂ ਸੌਦੇ ਹੀ ਕਰਾਉਣੇ ਆ।
ਓਏ ਆ ਜਾ।
ਓਏ ਐਂ ਦੀ ਆ ਯਾਰ, ਮੈਂ ਕਹੂੰ ਯਾਰ
ਉਹ ਪੱਠ ਆ ਬਾਈ ਬਾਈ ਆਹ ਪੱਠ ਲੈ ਰਹੇ ਨੇ।
ਥੱਲੇ ਤਾਂ ਉਤਰ।
ਇਹਦਾ ਕਰਨਾ ਇਹਦਾ ਵੀ ਪੈਸੇ ਮੰਗੀ ਜਾਂਦਾ ਯਾਰ, ਫੜਾ ਨੋਟ ਸੌ ਦਾ ਓਏ।
ਖੜਾ ਹੋ ਯਾਰ ਸਦੀਕ।
ਕਾਮਲੇ ਮੈਂ ਦੇ
ਸੌ ਦਾ ਨੋਟ ਖੋਲਿਆ ਮੇਰੇ ਤੋਂ।
ਫੜਾ ਫੜ ਫੜ ਕਰ ਯਾਰ।
ਅੱਠ ਉਹ ਦਸ ਤੈਨੂੰ ਡੱਬੀ ਉਹ ਨਰਾਲੀ ਫਿਰਦੀ ਆ ਤਾਂ।
ਕਿੰਨੇ ਕਹਿੰਦਾ ਤੂੰ ਇਹਨੂੰ?
ਪਝੱਤਰ ਸੌ ਮੰਗਿਆ ਸੀ ਉਹਨੇ, ਕਿਹਾ ਸੱਤ ਦੀ।
ਉੱਥੇ ਲੈ ਚੱਲ ਬਈ ਇਹਨੂੰ।
ਲੈਣੀ ਆ ਹੁਣ ਕਿਤੇ?
ਉਹ ਤਾਂ ਇੱਥੇ ਤਾਈਓ ਪੁੱਛਿਆ ਜੇ ਲੈਣੀ ਆ। ਨਹੀਂ, ਘਰੀ ਲਈ ਜਾਣੀ, ਆਪਣੇ ਮਾਲ ਚ ਹੀ ਲਿਆਣੀ ਇੰਨੀ ਦੀ।
ਹੈਂ?
ਇਹ ਵੀ ਘਰੇ ਹੀ ਨੇ, ਕਿਹੜਾ ਜੰਗਲ 'ਚ ਫਿਰਦੇ ਨੇ?
ਫੇਰ ਯਾਰ ਇਹ ਇਹ ਹੈ
ਘਰੇ ਲਿਆਣੀ, ਇਹ ਵੀ ਘਰ ਹੀ ਨੇ।
ਨਹੀਂ, ਇੰਨੀ ਦੀ ਨਹੀਂ,
ਉਹ ਤੂੰ ਕਿੰਨੇ ਕਰਨਾ?
ਇੰਨੇ ਵਾਲੀ ਹੈ ਨਹੀਂ।
ਉਹ ਤੂੰ ਕਿੰਨੇ ਕਰਨਾ ਹੈ? ਮੈਂ ਦੱਸ ਕੰਨ ਜੋ ਕਿੰਨਾ?
ਇਹ ਤਾਂ ਦਿੱਤਾ ਦਸ ਤਾਂ ਤੈਨੂੰ। ਸਾਡੇ ਸਾਡੇ ਲੈ ਲਈ ਚੱਲ।
ਮੇਰੀ ਨਹੀਂ ਹੈਗੀ, ਉਹਦੀ ਨੇ।
ਇਹਦਾ ਸੌਦਾ ਕਰਦਾ ਸੀ ਮੇਰਾ,
ਸੌਦਾ ਤੂੰ ਕਰੀ ਜਾਣਾ ਨਾਲੇ।
ਮੈਂ ਮੈਂ
ਸੌਦਾ ਕਰਾਉਂਦਾ ਇਹ ਤਾਂ।
ਇਹਦਾ ਲਾਈਵ ਚੱਲ ਰਿਹਾ ਸੀ ਉਧਰ ਇਹਨਾਂ ਦਾ ਸੌਦੇ 'ਚ
ਕਰਾਉਣਾ ਹੈ।
ਉਹਦਾ ਚੱਲ ਕੋਈ ਚੱਕਰ ਨਹੀਂ, ਦੇਖ ਲੈ ਫਿਰ ਤਾਂ ਸਾਢੇ ਪੰਜ ਦੀ ਪਾ ਲਾ ਯਾਰ।
ਵੀਡੀਓ ਬਣ ਰਹੀ ਸੀ ਤੇ ਵੀਡੀਓ ਕਹਿੰਦਾ ਇਹ।
ਇਹ ਕੀ ਫਰਕ ਹੈ ਯਾਰ?
ਉਹ ਲੋਟ ਆ, ਕਿਹੜਾ ਪੰਜ ਦੇ ਥੱਲੇ ਹੈਗੇ ਵੀ ਕੀ ਹੈਗਾ ਨੰਬਰ ਹੈ।
ਕੀ ਫਰਕ? ਮੈਂ ਦੁਬਾਰਾ ਦੋ ਸੌ ਰੁਪਏ ਲਊਂਗਾ ਤੇਰੇ ਤੋਂ, ਮੈਂ ਦੁਬਾਰਾ ਲਾਵਾਂ ਤਾਂ।
ਦਲਾਲੀ
ਦੇਖ ਲੈ ਜਦੋਂ ਸਾਢੇ ਪੰਜ ਦੀ ਦੇਣੀ ਆ।
ਹਾਂ, ਮੇਰੇ ਕੋਲ ਇਹਦੀ ਹੈ ਨਾ, ਇਹਨੂੰ ਹੈ।
ਐ ਹੋ ਗਿਆ ਨੀ।
ਆਈ ਦੀ
ਅਰੇ ਛੇਤੀ ਕਹਿੰਦਾ ਹਾਂਜੀ।
ਪੱਕਾ ਜਿਹਾ ਕਹਦੇ ਕਹਿੰਦੀ ਤੂੰ ਵੀ।
ਉਹ ਬਣਾ ਕਹਿੰਦਾ ਬਈ
ਅਸੀਂ ਤਾਂ ਕਿਹਾ
ਸੌਦਾ ਕਰਾਉਣਾ ਸੀ।
ਸੌਦਾ ਕਰਾ ਦਿੰਨੇ।
ਉਹ ਸੌਦਾ ਕਰਾ ਦੇਣਾ ਤਾਂ ਐਂ ਕਹਿੰਦਾ।
ਸੌਦਾ
ਤਾਂ ਦੇਖ
ਸੌਦਾ ਤਾਂ ਅਸੀਂ
ਕਰਾਉਂਦਾ
ਲਾਖ ਲੱਗਿਆ।
ਆਪ ਹੀ ਕਰ ਲਾਂਗੇ ਮਾਲਕਾਂ ਨਾਲ।
ਕਰ ਲਓ ਫਿਰ, ਮੇਰਾ ਕਹਿੰਦਾ ਹਿਸਾਬ ਦਾ ਕਰਦੇ ਯਾਰ, ਕਰ ਲਓ ਕਰ ਲਓ ਕਰ ਨਹੀਂ ਬਈ ਐ ਨਾ
ਨਾ ਹੋਇਆ ਹੋਰ ਲੈ ਲਾਂਗੇ, ਦੇਖ ਲਾਂਗੇ।
ਚਲੋ ਯਾਰ, ਐ
ਕਰ ਲੋ ਗੱਲ।
ਤੈਨੂੰ ਜਿਹੜਾ ਸੌ ਸੌ ਦੋ ਸੌ ਦੇਣਾ ਉਹੀ ਇਹਨਾਂ ਨੂੰ ਵੱਧ ਦੇ ਕੇ
ਕਿੱਥੇ ਹੁੰਨੇ ਆ?
ਉਹ ਕੋਈ
ਕੋਈ
ਸੌਦਾ ਕਰ।
ਉਹ ਮੈਂ ਕਹਿੰਦਾ ਕੋਈ ਗੱਲ ਨਹੀਂ ਯਾਰ, ਕੋ- ਕੋਈ ਨਹੀਂ।
ਨਹੀਂ, ਗੁੱਸਾ ਨਾ ਮੰਨੋ, ਕੋਈ ਨਹੀਂ, ਕੁਛ ਨਾ ਦਿਓ ਯਾਰ, ਇਹਨੇ ਸੌਦਾ ਕਰੋ ਤੁਸੀਂ।
ਉਹ ਤੁਸੀਂ ਆਇਓ, ਤੂੰ ਲੈ ਲੈ ਨਾ ਦੀ, ਉਹ ਲੈ ਜਾ ਪੱਠ ਲੈ ਜਾ, ਲੈ ਜਾ।
ਉਹ ਪੱਠ ਲੈ ਜਾ, ਨਾ ਦੇਈ ਕੁਛ।
ਤੂੰ ਨਾ ਦੇਈ ਯਾਰ, ਕੇ ਐ ਕਹਿ ਕੇ ਸੌਦਾ ਕਰਦਾ ਵੀਡੀਓ ਬਣੂ।
ਓਏ ਆ ਤਾਂ ਜਾ। ਓਏ ਆ ਤੂੰ ਨਾ ਦੀ ਯਾਰ ਤੇਰੇ।
ਸਾਢੇ ਪੰਜ ਆ ਜਿਹੜਾ ਲੈਣਾ ਲੈ ਲਾ ਭਾਈ, ਖਾਨੀ ਯਾਰ ਜਮਾ ਲਾਲ ਸੌਦਾ ਕਰਾਂਗੇ, ਲਾਲ ਵਿੱਚ ਨਾ ਪਾਈਏ ਨਾ ਪਵਾਈਏ।
ਨਹੀਂ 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 ਵੀਰੇ,
ਚਲੋ ਕੋਈ ਨਹੀਂ, ਆ
ਨਹੀਂ ਵੀਰੇ, ਸਾਢੇ ਪੰਜ ਦੀ
ਕਿਉਂਕਿ ਨਹੀਂ?
ਫੜ ਓਏ, ਦੇ ਫਿਰ ਲਿਖਾਈ ਕਰ ਲੈਣਗੇ ਚਾਰ ਹਜ਼ਾਰ ਦੀ।
ਕਿੰਨੇ ਦੀ?
ਹੈਂ, ਗਾਂ ਗਾਂ ਨੂੰ ਕੱਢਣਾ ਹੁਣ ਯਾਰ ਜੀ ਯਾਰ।
ਬਾਹਰ ਤਾਂ ਕਿਉਂ ਕੱਢਣਾ? ਬੈਠੋ, ਚਾਹ ਪਾਣੀ ਮੰਗਾ ਲੈਣੇ।
ਕਿਆ ਮੰਨਦਾ ਬਸ ਯਾਰ, ਹੁਣ ਟਾਈਮ ਹੋ ਗਿਆ, ਜਾਵਾਂ ਘਰ ਨੂੰ।
ਅੜਤਾ ਨਹੀਂ ਨਾ ਪੈਂਦਾ।
ਹੈਂ,
ਨਵੇੜ ਦੇ ਫਿਰ ਹੁਣ, ਵੱਡੀ ਹੋਈ ਜਾਂਦੀ।
ਦੋ ਸੌ ਸਾਡੀ ਲਿਖਾਈ ਸਾਡੀ ਹੋ ਗਈ ਯਾਰ, ਲਿਖਾਈ ਸਾਡੀ ਹੋ ਗਈ।
ਦੋ ਸੌ ਉੱਪਰ
ਹਾਂ, ਤੈਨੂੰ ਪੰਜ ਹਜ਼ਾਰ ਦਾ ਮਿਲੂਗਾ।
ਕਈ ਵੀ ਛੋਟੀ ਚਲਾ ਦੀ।
ਦੋ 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 ਲੈਣੀ ਹੀ ਲੈਣੀ ਆ ਸਾਰਾ ਕੁਛ ਗਿਆ ਯਾਰ ਤੂੰ ਯਾਰ ਜਮੀ ਯਾਰ।
ਚੱਲ ਫੜ ਲੈ ਯਾਰ, ਕਹਿ ਨਾ ਕਹਿ ਨਹੀਂ ਯਾਰ।
ਕਿਵੇਂ ਕਰਨਾ ਹੁੰਦਾ ਸੀ ਯਾਰ?
ਚੱਲ ਸੌ ਹੋਰ ਦੇ ਦੀ ਹੁਣ ਜਿੱਥੇ ਇੰਨੇ ਦੇ ਵਿੱਚ।
ਆਇਆ ਯਾਰ ਯਾਰ ਇਹ ਤਾਂ ਨਹੀਂ ਯਾਰ।
ਉਹ ਸੌ ਰੁਪਏ ਪਿੱਛੇ ਕਾਹਨੂੰ ਛੱਡਦੇ ਹੁੰਦੇ ਹੋ?
ਪੈਸੇ ਐਵੇਂ ਯਾਰ ਜਦੋਂ ਹੀ ਗੱਲਾਂ ਕਰੀ ਬਾਕਾਂ ਆ ਦੇ ਪੈਸੇ ਯਾਰ ਨੂੰ।
ਦੇ ਦੇ ਯਾਰ, ਉਹ ਲੈ ਜਾ।
ਉਹ ਯਾਰ ਕਹਿੰਦਾ ਸੌ ਰੁਪਈਆ ਤੂੰ
ਕਿਹੜੀ ਫੜੇਗਾ ਹੁਣ? ਓਏ ਗਿਆਨੀ ਝਾਕੀ ਆਇਓ, ਕਿਹੜੀ ਫੜੂ ਦੇਖਦਾ, ਕਹਿੰਦਾ ਕਿਹੜੀ ਫੜੂ। ਇਹ
ਫੜ ਦੋ ਨੇ, ਇਹ ਤਾਂ ਗਲਤ ਫੜ, ਦੋ ਥਾਂ ਵਾਲੀ ਫੜ।
ਕੋਈ ਪੱਠ ਨੂੰ ਨਾ ਵੇਖ ਲਿਆ ਕਰੋ ਬੈਠ ਕੇ ਜੀ ਪੱਠ ਪਾਣੀ ਹੁੰਦੀ ਹੈ। ਕੱਢ ਬਾਹਰ, ਚੱਲ ਬਾਹਰ ਕੱਢ ਨੂੰ।
ਲੈ ਬਈ, ਸੰਦੀਕ ਨੇ ਫੜ ਲਈ ਪੱਠ।
ਇਹ ਵਾਲੀ ਪੱਟ ਫੜ ਲਈ ਮਿੱਠੂ, ਤੇਰੀ ਵਧੀਆ ਗੱਲਾਂ ਨਹੀਂ ਹੈਗੀਆਂ।
ਜਦੋਂ ਜਾਣਾ ਬੰਦਾ ਮਾਰਨ ਦਾ ਨਹੀਂ ਹੈਗਾ।
ਲੈ ਆਹੋ, ਤੂੰ ਸਾਨੂੰ ਮਾਰ ਜਿਹੜੇ ਰੋਜ਼ ਦੇ
ਸਾਨੂੰ ਮਾਰੀ ਜਾਂਦਾ ਨਾ।
ਇੱਕ,
ਬੰਦੇ ਆ।
ਉਹ ਰਿਸ਼ਤੇਦਾਰ ਨਿਕਲ ਗਿਆ ਉਹਦਾ ਉਹ।
ਦੋ, ਤਿੰਨ, ਚਾਰ, ਪੰਜ, ਉਹਦਾ ਕਰ ਦੇ ਨੋਟ ਸੌ ਦਾ। ਅਖੇ।